ਮੈਨੂੰ ਲੱਗਦਾ gurpreet sir ਹਲੇ ਵੀ ਉਸੀ ਜ਼ੋਨ 'ਚ ਨੇ।
ਅਰੇ ਮੈਂ ਤੁਹਾਨੂੰ ਲਿਟਰਲੀ ਦੱਸਾਂ ਕਿ ਮੈਨੂੰ ਸਭ ਤੋਂ ਜ਼ਿਆਦਾ ਸਵਾਦ ਕੀ ਆਇਆ ਹੈਗਾ ਇਸ ਸੀਰੀਜ਼ ਦੇ ਵਿੱਚ, ਕਿ ਤੁਸੀਂ ਨਾ ਆਪਦੇ ਉਸ ਰੂਪ ਨੂੰ ਜੋ ਮੈਂ ਐਕਚੁਅਲ ਚ gurpreet ratol ਹੈ, ਉਹਦੇ ਵਿੱਚ ਮੈਨੂੰ ਲੱਗਦਾ 1% ਵੀ ਨਹੀਂ ਦੇਖਿਆ ਹੋਵੇਗਾ ਜੋ ਅਰਜਨ ਦੀ ਜਰਨੀ ਦੇ ਵਿੱਚ ਗਿਆ। ਸੇਮ ਚੀਜ਼ ਰੋਮੀ, ਬਬਲੂ, ਰੂਪ, ਇਹ ਸਾਰੇ ਮੈਨੂੰ ਮੰਨ ਕੇ ਚੱਲੋ ਕਿ ਵੀ ਏਦਾਂ ਹੀ ਲੱਗੇ ਨੇ ਕਿ ਜਿੱਦਾਂ ਅਸੀਂ ਕਰੈਕਟਰਸ ਦੇ ਵਿੱਚ ਪਹੁੰਚ ਗਏ ਸੀਗੇ, ਕਿ ਉਹ ਜਰਨੀ ਨੇ ਸਾਨੂੰ ਇੰਨਾ ਕੁ ਸਵਾਦ ਦਿੱਤਾ। ਕਈ ਐਕਸ਼ਨ ਸੀਕੁਐਂਸ ਇਦਾਂ ਦੇ ਹੋਏ ਨੇ ਕਿ ਸ਼ਾਇਦ ਜੇ ਅਸੀਂ ਉਸ ਕਰੈਕਟਰਸ ਤੇ ਇੰਨਾ ਡੀਪਲੀ ਨਾ ਗਏ ਹੁੰਦੇ ਤਾਂ ਸ਼ਾਇਦ ਨਾ ਕਰ ਪਾਉਂਦੇ। ਉਹ 35-40 ਦਿਨਾਂ ਦਾ ਤੁਹਾਡਾ ਉਸ ਕਾਸਟਿਊਮ ਦੇ ਨਾਲ, ਤੁਹਾਨੂੰ ਉਸ ਲੁੱਕ ਦੇ ਨਾਲ, ਔਰ ਜਿਹੜੀ ਜ਼ਿੰਦਗੀ ਦੇ ਵਿੱਚ ਅਸੀਂ ਜਿੱਦਾਂ ਥਾਵਾਂ ਤੇ ਸ਼ੂਟ ਕੀਤਾ ਜਾ ਕੇ, ਤਾਂ ਤੁਸੀਂ ਬਹੁਤ ਨੇੜੇ ਉਹਨਾਂ ਨੂੰ ਜ਼ਿੰਦਗੀ ਨੂੰ ਉਸ ਨੂੰ ਦੇਖਦੇ ਹੋਗੇ। ਮੈਂ ਪਰਸਨਲੀ ਉੱਦਾਂ ਦੀ ਜ਼ਿੰਦਗੀ ਕਦੇ ਨਹੀਂ ਜੀ, ਪਰ ਜਿਹੜੇ ਲੋਕ ਉੱਦਾਂ ਦੀ ਜ਼ਿੰਦਗੀ ਜਿਉਂਦੇ ਨੇ ਤੇ ਉਹ ਕਿੰਨੇ ਔਖਾਂ ਦੇ ਵਿੱਚੋਂ, ਔਖਾਈਆਂ ਦੇ ਵਿੱਚੋਂ ਜ਼ਿੰਦਗੀ ਨੂੰ ਨੇੜਿਓਂ ਦੇਖਦੇ ਨੇ। ਗੁਰਬਤ ਦੀ ਜ਼ਿੰਦਗੀ ਆ, ਤੁਹਾਡੇ ਜੋ ਸੁਪਨੇ ਹੁੰਦੇ ਨੇ ਉਹ ਪੂਰੇ ਨਹੀਂ ਹੁੰਦੇ। ਤਾਂ ਅਸੀਂ ਸਾਡਾ ਸ਼ੂਟ ਦਾ ਪਲਾਨ ਵੀ ਉਹੀ ਸੀਗਾ ਕਿ ਮੇਕਅਪ ਤੋਂ ਲੈ ਕੇ ਇਹਨਾਂ ਨੇ ਕਦੇ ਨਹੀਂ ਸਾਨੂੰ ਕਿਹਾ ਕਿ ਮਤਲਬ ਤੁਸੀਂ ਉੱਦਾਂ ਜੇ ਗੋਰੇ ਚਿਕਨ ਲੱਗਣੇ ਚਾਹੀਦੇ ਹੋ, ਕਿ ਬਹੁਤ ਰਾਅ ਸਾਰਾ ਕੁਝ ਸੀਗਾ ਕਾਸਟਿਊਮਸ ਨੂੰ ਲੈ ਕੇ।
ਕਿਉਂਕਿ ਤਾਂ ਹੀ ਆਡੀਅੰਸ ਕਨੈਕਟ ਕਰ ਪਾਊਗੀ।
ਬਿਲਕੁਲ ਆ, ਮੈਂ ਤੁਹਾਨੂੰ ਕਹਾਂ ਕਿ ਵੀ ਤੁਸੀਂ ਇਹ ਸੀਰੀਜ਼ ਨੂੰ ਮੈਂ ਦਾਅਵੇ ਨਾਲ ਕਹਿਣਾ ਕਿ ਵੀ ਤੁਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਨਗੇ ਸਾਡੇ ਸਾਰੇ ਦਰਸ਼ਕ ਦੇਖਣ ਵੇਲੇ, ਕਿ ਜੋ ਸਾਡੇ ਡਾਇਰੈਕਟਰਸ ਨੇ ਕੰਮ ਕੀਤਾ, ਕਿ ਵੀ ਉਹਨਾਂ ਨੇ ਉਹਨੂੰ ਰਿਐਲਿਟੀ ਦੇ ਬਹੁਤ